ਲੋ ਭਾਈ।
ਕਰ ਦਈਏ ਭਾਈ ਕੰਪਿਊਟਰ ਇੱਧਰ ਵੀ।
ਇਹ ਭਾਈ ਲੱਗੇ ਵੇ ਅੱਜ ਟਰੈਕਟਰ ਦੋਏ, 60 ਵੀ ਹੈ, ਸੌਰੀ, 47 ਵੀ ਆਇਆ ਵਾ, 47 ਉੱਧਰ ਚੱਲ ਰਿਹਾ ਉਹ ਖੇਤ 'ਚ।
ਆ ਇੱਧਰ ਆ ਗਿਆ ਇਹਨੂੰ।
ਇੱਧਰ ਹੁਣ ਕਰਦੇ ਆਪਾਂ ਸੁਪਰ, ਅੱਛਾ, ਸੌਰੀ, ਲੇਜ਼ਰ ਕਰਦੇ ਆ।
ਲੇਜ਼ਰ।
ਇਹ ਭਾਈ ਬੀਜਣਾ ਆਪਾਂ ਨੇ ਉਰੇ ਗੰਨਾ ਬੀਜਣਾ, 18 ਵੀ ਬੀਜਣਾ, 85 ਬੀਜਣਾ, 95, ਹਰ ਕੋਈ ਮਿਕਸ ਬੀਜਣਾ। ਤੇ ਖੇਤ ਹੁਣ, ਖੇਤ ਕਰ ਰਹੇ ਤਿਆਰ ਆਪਾਂ। ਇੱਕ ਵਾਰ ਵਾਹੀ ਬਾਈ ਦੀ ਹੋਲੀ ਜਈ ਬੀਜੀ ਹੋਈ ਤੇ ਉਰੇ ਵਾਹੀ ਬਾਈ ਹੋਲੀ। ਹੁਣ ਉਹਦੇ ਬਾਅਦ ਇੱਕ ਦੋ ਤਵੀਆਂ ਦੀ ਪਾੜ ਫੇਰ ਪਾਉਣੀ ਆ। ਉਹਦੇ ਬਾਅਦ ਲੇਜ਼ਰ, ਲੇਜ਼ਰ ਦੇ ਬਾਅਦ ਰੂਟਾਵੀਟਰ।
ਫਾਲੇ।
ਫਾਲੇ, ਰੂਟਾਵੀਟਰ।
ਫਾਲੇ ਦੇ ਬਾਅਦ ਅੱਜ ਸ਼ਾਮ ਤੇ ਫਾਲੇ ਫੇਰਨੇ ਹੋਰ।
ਫਿਰ ਰੂਟਾਵੀਟਰ।
ਕੱਲ੍ਹ ਨੂੰ ਫੇਰਨਾ ਰੂਟਾਵੀਟਰ।
ਰੂਟਾਵੀਟਰ ਫੇਰ ਕੇ ਫੇਰ ਗੰਨਾ ਬੀਜਣਾ। ਹਾਂ। ਵੀ ਖੇਤ ਦੀ ਐਨ ਜਾਨ ਕੱਢ ਕੇ ਖੇਤ ਨੂੰ ਉਹ ਕਰਨਾ, ਤਿਆਰ ਕਰਨਾ।
ਜਾਨ ਕੱਢ ਦੇਣੀ। ਹਾਂ, ਐਨ ਤਿਆਰ ਹੋ ਗਿਆ।
47 ਲਵਾ ਲੈਣਾ, ਹੋ ਜਾਂਦਾ ਉਹ।
ਤੇ ਭਾਈ
ਲੈ। ਇੱਥੇ ਰੋਟੀ ਖਾ ਕੇ ਇੱਕਣੇ ਵਾਲਾ ਕੰਮ ਸੀ।
ਰੋਟੀ ਖਾ ਕੇ।
ਸਾਰਾ ਹੀ ਕੱਲਾ ਹੀ ਕਰਨਾ ਆ। ਐ ਤੇ ਇੱਧਰ ਇੱਧਰ ਕਰਨਾ ਹੈ।
ਆ ਖੇਤ ਮੈਂ ਲੱਗੂਗਾ।
ਪੂਰੀ ਲਾ ਦੇਣਾ। ਇਹ ਨਹੀਂ ਕਰਨਾ ਹੈਗਾ।
ਹਾਂ।
ਇੱਥੇ ਤੇ ਇੱਧਰ ਇੱਧਰ ਕਰਨਾ ਬਸ।
ਠੀਕ ਆ।
ਐ ਡੋਲ ਤੇ ਆਏਂ।
ਕੱਢ ਦੇ ਫਿਰ। ਕੱਢ ਦੇ, ਕੱਢ ਦੇ, ਕੱਢ ਦੇ। ਲੋ ਭਾਈ, ਇੱਧਰ 47 ਵੀ ਚੱਲ ਰਿਹਾ ਪੂਰਾ ਮਾਰੋ ਮਾਰ। ਤੁਸੀਂ ਪਿਛਲੀ ਵੀਡੀਓ ਮਾ ਦੇਖ ਹੀ ਲਿਆ ਵੀ 47 ਦੀ ਪਰਫਾਰਮੈਂਸ ਘੈਂਟ ਆ ਤੇ ਤਵੀਆਂ ਤੇ। ਰੂਟਾਵੀਟਰ ਤੇ ਹਲੇ ਆਪਾਂ ਚੈੱਕ ਕਰਾਂਗੇ ਕੱਲ੍ਹ ਨੂੰ। ਤਵੀਆਂ ਪਰ ਚੈੱਕ ਕਰ ਰਹੇ ਆ ਅੱਜ। ਇਹਨੂੰ ਕਰਨਾ ਅੱਜ ਆਪਣਾ ਇੰਜਣ ਉਂਜਣ ਐਨ ਖੋਲ ਦੇਣਾ ਅੱਜ ਵੀ ਟਰੈਕਟਰ ਕਰੀਏ ਤਿਆਰ ਇਹਨੂੰ ਵੀ। ਬਾਕੀ ਛਤਰੀ ਭਾਈ ਮੁੰਡਾ ਲਵਾ ਲਿਆ ਤਾਂ ਇਹ ਡੀਜੇ ਰਹਿ ਗਏ ਲਵਾਉਣ ਨੂੰ ਹੁਣ। ਡੀਜੇ ਰਹਿ ਗਏ ਲਵਾਉਣ ਨੂੰ ਮੈਂ ਕਿਹਾ।
ਲਵਾਉਂਗੇ, ਇਕੱਠੀ ਲਵਾ ਕੇ ਲਿਆਉਂਗੇ ਡੀਜੇ ਵੀ।
ਡੀਜੇ ਰਹਿ ਗਏ, ਛਤਰੀ ਲੋ, ਛਤਰੀ ਘੈਂਟ ਆ।
ਅਸੀਂ ਵੀ ਲਵਾਉਣੇ ਡੀਜੇ। ਲਵਾਉਣੇ ਛੋਟੇ ਆ, ਬੜੇ ਨਹੀਂ ਲਵਾਉਣੇ।
ਨਾ, ਨਾ, ਜਿਹੜੇ ਆਪਣੇ ਤੱਕ ਏ ਵੱਜ ਰਹੇ।
ਸਿੰਪਲ। ਬਸ।
ਬਹੁਤਾ ਖੱਪ ਖਾਨਾ ਲੋਟ ਨਹੀਂ।
ਕੋਈ ਲੋੜ ਏ ਨਹੀਂ।
ਆਪਣੇ ਤੱਕੇ ਰਹੇ ਬਸ।
ਹਾਂ।
ਬਾਕੀ ਹੁਣ ਕਰੀਏ ਸ਼ੁਰੂ ਕੰਮ, ਲੇਜ਼ਰ ਕਰਾਈਏ।
ਹੋਰ ਕਿਆ? ਚੱਕਾਂ ਟੈਚੀ।
ਲੇਜ਼ਰ ਕਰਾ, ਹੋਰ ਕਿਆ, ਫਿਰ ਸ਼ਾਮ ਨੂੰ ਫਾਲੇ ਲਗਾਈਏ। ਵੀਡੀਓ ਕੰਮ ਅੱਜ।
ਹਾਂ ਭਾਈ ਡਰਾਈਵਰ ਸਾਹਿਬ, ਚਲਾ ਟਰੈਕਟਰ ਕਿਵੇਂ ਆ?
ਨਾ, ਗੁੱਡ ਹੈ।
ਤਵੀਆਂ 8-8 ਦੀਆਂ ਇਹ, ਇਹਨੂੰ ਤਾਂ ਸਿਆਣਦਾ ਨਹੀਂ। ਤੇਰੇ ਪਾਸ ਤਵੀਆਂ 10 ਦੀਆਂ। ਮਤਲਬ ਆਰਾਮ ਗੱਲ।
ਚੱਲੀ ਜਾਣਾ, ਖਿੱਚੀ ਜਾਣਾ। ਕੱਲ ਆਪਾਂ ਨੂੰ ਘੱਟ ਤਾਂ ਪਾਈਆਂ ਖੁੱਲ੍ਹੇ ਕਰਕੇ ਟਰੈਕਟਰ ਨੂੰ।
ਟਰੈਕਟਰ ਹੋ ਗਿਆ ਗਰਮ?
ਹਾਂ, ਨਾ ਉਹ ਸੂਈ ਚੱਕੀ ਹੋਣੀ ਉਹਨੇ। ਮਾੜੀ ਚੱਕੀ ਬਸ ਇੰਨੀ। ਸੂਈ ਚੱਕੀ।
ਗਰਮ ਤਾਂ ਕਰਨਾ ਹੀ ਪੈਣਾ ਫਿਰ।
ਉਹ ਤਾਂ ਗਰਮ ਤਾਂ ਹੋ ਗਿਆ।
ਇੰਜਣ ਖੋਲ੍ਹਤਾ ਪੂਰਾ। ਮੈਂ ਕਿਹਾ ਸ਼ਾਮ ਨੂੰ ਫੇਰ ਦੇਖ ਲੈ ਇਹਨੂੰ, ਚਲਾਉਣਾ ਹੋਰ ਪਾ ਫਾਲੇ ਕਿ ਨਹੀਂ?
ਬਾਕੀ ਦੇਖਦੇ ਕਿਆ
ਕਟਾਈ ਕਟੂਈ ਦਾ ਫਰਕ ਹੈ, ਕਟਾਈ ਬਹੁਤ ਘੱਟ ਕਟਾਈ ਹੈ।
ਕਟਾਈ ਦਾ ਬਹੁਤ।
ਹਨਾ?
ਉਹਦੇ ਹੁਣ।
ਜਦੇ ਮੁੜ ਜਾਂਦਾ।
ਠੀਕ ਹੈ।
ਰਿਕਮੈਂਡ ਕਰ ਦੇ।
ਠੀਕ ਆ, ਤੇਲ ਵੀ 4 ਕਿੱਲੇ ਬਾਅਦ ਤੇ ਸਮਝ ਲਾ।
ਹਾਂ।
ਇਹਨਾਂ ਨੂੰ ਦੂਰ ਕਰਤਾ ਦੋ।
ਨਾਲ ਦੀ ਨਾਲੇ ਮੁੜਿਆ ਆ।
ਹੈਂ?
ਉਹ ਨਾਲ ਦੀ ਗੱਲ ਮੁੜਿਆ ਆ, ਘਰਾਂ ਗਿਆ ਹੀ ਨਹੀਂ।
ਘਰਾਂ ਕਿੱਥੇ ਗਿਆ?
ਹਾਂ।
ਘਰ ਤਾਂ ਫੜਿਆ ਹੁਣ ਜਾ ਕੇ ਮੈਂ।
ਪਾਣੀ ਹੈਗਾ ਪਾਣੀ?
ਪਾਣੀ ਹੈ ਜਾਂਦਾ।
ਪਾਣੀ, ਪਾਣੀ ਪਿਲਾ, ਮੂੰਹ ਸੁੱਕਿਆ ਪਿਆ।
ਪਾਣੀ ਮੈਂ ਭਈਆ ਕਹਿੰਦਾ ਬੂਟੇ ਘਟ ਗਏ।
ਹਾਂ।
ਜਦੇ ਫੇਰ ਨੱਠਿਆ ਉੱਥੇ ਤੇ ਸਵਰਨ ਪਾ ਨੂੰ।
ਕੱਢ ਲਾ ਪਾਣੀ ਆ ਤੇ ਆ, ਮੇਰੇ ਤਾਂ ਬੋਲ ਨਹੀਂ ਹੁੰਦਾ, ਮੈਂ ਇੰਨਾ ਮੂੰਹ ਸੁੱਕਿਆ ਪਿਆ।
ਚਾਹ ਚੱਕ ਕੇ ਲਿਆ ਘਰ ਤੇ 1 ਮਿੰਟ ਗਿਆ ਜਾਂਦਾ। ਆਇਓ।
ਉਹ ਕਿੰਨੇ ਘੰਟੇ ਚੱਲ ਗਏ ਦੇਖੀ ਆ? ਘੰਟੇ ਕਿੰਨੇ ਹੋ ਗਏ?
ਘੰਟੇ।
ਕਿੰਨੇ ਵਾਰ ਤਾਂ ਪਹਿਲਾਂ?
ਆ ਦੂਰ ਨੂੰ ਮੋੜਿਆ ਵਾ ਹੁਣ ਦੂਰ ਨੂੰ।
4 ਘੰਟੇ ਚਲਾਇਆ ਤੈਂ?
ਬਾਤ ਤਾਂ ਦੂਰ ਹੈ। ਬਾਤ ਤਾਂ ਇੱਕ ਗੇੜਾ ਰਹਿ ਗਿਆ ਹੁਣ।
4 ਘੰਟੇ ਚੱਤ ਦੇਂਗੇ।
ਖੇਤ ਹੁਣ ਇਹ ਫਾਲੇ ਵੱਜ ਗਏ।
ਬਣ ਜਾਣੇ ਤੂੰ ਫਾਲੇ ਪਾ, ਫਾਲੇ ਪਾ ਕੇ ਰੂਟਾ ਵੀਟਰ ਛੱਲੜ ਤੇ ਦੂਰਾ।
ਆ ਰਹਿਣ ਦੇ, ਬਾਉਣੇ ਨਹੀਂ ਹੈਗੇ, ਫਾਲਿਆਂ ਨਾਲੇ ਪੱਟਣੇ ਆਏ।
ਉਹ ਸਾਰੇ ਮੈਂ ਘੁਮਾਤਾ ਤਾ।
ਨੀਵਾਂ ਤਾਂ ਇਹ ਵੀ ਉਧਰਲੀ ਸਾਰੇ ਚ ਉੱਧਰ ਥੋੜਾ ਘੁਮਾਇਆ ਲੰਬਾ। ਉਹ ਡੌਲ ਪੈਣੀ ਗੱਬੇ ਇਹਦਾ ਛੱਡ ਇੱਥੇ ਨੂੰ ਹੋਰ ਖੋਲਣ ਦੇ ਹਲੇ ਠੰਡਾ ਬੰਦ ਨਾ ਕਰੀ, ਉਹਨੂੰ ਚੱਲੀ ਜਾਣ ਦੇ ਬਸ।
ਤਾਂ ਫੜ ਫੜ ਆਇਆ, ਤੁਸੀਂ ਤਾਂ ਕੱਛਾ ਮੱਥ ਨਹੀਂ ਖੜੇ ਆ।
ਪਾ ਪਾਣੀ ਪਿਲਾ ਭਾਈ।
ਹਲੇ ਟਰੈਕਟਰ ਸੂਈਓ ਨਹੀਂ ਚੱਕਦੇ ਜਾਣਾ ਉੱਤੇ ਹੀ ਖੜੀਆਂ ਸੂਈਆਂ ਹੈਂ।
ਨਾ ਧੂਆਂ ਏ, ਧੂਆਂ ਤਾਂ ਕੁਛ ਵੀ ਨਹੀਂ, ਧੂਆਂ ਤਾਂ ਕਿਆ ਦਿਖਾਉਣਾ ਨਾ।
ਤੂੰ ਆਦਾ ਕਿਆ ਦਿਖਾਉਣਾ ਇਹਨਾਂ ਨੇ।
ਬਸ ਦੂਰ ਆ ਵੀ ਹੋ ਗਿਆ ਹੈ, ਦੂਰ ਉਹ ਵੀ ਹੋ ਗਿਆ।
ਹਾਂ, ਆ ਇਹਦੇ ਦੀ ਤਾਂ ਲੋੜ ਹੀ ਨਹੀਂ ਹੈਗੀ, ਫਾਲਿਆਂ ਨਾਲੇ ਪੱਟੂਗਾ ਇੱਧਰਲਾ।
ਕਿਹੜਾ ਫਾਲੇ ਨਾਲੇ ਬਾਅਦ
ਸਾਫ ਆ ਖੇਤ ਆ, ਤਹੀਰ ਪਾ ਦੇਣਾ ਫਾਲਿਆਂ ਨਾਲੇ ਨੇ, ਨਹੀਂ ਤਵੀਆਂ ਇਕੱਠੀਆਂ ਕਰਕੇ ਫੇਰ ਖੋਲਣੀਆਂ ਪੈਣੀਆਂ ਇੱਧਰ ਫੇਰ।
ਸਾਫ ਹੋ ਤਾਂ
ਉਹ ਖੇਤ ਗਿੱਲਾ ਯਾਰ ਖੁੰਝਾ
ਕਿੰਨਾ ਕੁ
ਉਹ ਖੁੰਝਾ ਖਾਸਾ ਗਿੱਲਾ ਏ।
ਖਾਸਾ ਗਿੱਲਾ।
ਚੱਲ ਸਾਈਡ ਤੇ ਖੜੂਗੇ ਹੀ, ਸਾਈਡ ਤੇ ਖੜ ਜੂਗੇ
ਇਹ 2 ਦਿਨ ਲੇਟ ਬੀਜ ਹੋਣਾ ਹਜੇ। ਇਹਨੂੰ ਕੁਝ ਨਹੀਂ ਕਰਨਾ, ਇਹਨੂੰ ਸੁਹਾਗਾ ਮਾਰਨਾ ਹੈ, ਫਾਲਿਆਂ ਨਾਲ ਵਾਹ ਕੇ ਸੁਹਾਗਾ ਮਾਰ ਦੇਣਾ ਹੈ।
ਬਸ।
ਹਾਂ ਹੈ ਨਹੀਂ, ਇਹ ਬਾਉਣਾ ਨਹੀਂ ਹਲੇ, ਫਾਲੇ ਵੀ ਨਹੀਂ ਮਾਰਨੇ ਇਹਦੇ ਚ ਨਾ।
ਬਾੜਵਾ ਨਹੀਂ ਹਜੇ, ਕੁਛ ਵੀ ਨਹੀਂ ਕਰਨਾ।
ਫਾਲਿਆਂ ਨਾਲ ਆਹ ਖੇਤ ਬਾਉਣਾ, ਆਹ ਬਾਉਣਾ, ਖੱਤੀ ਬਾਉਣੀ ਆ ਇਹਦੇ ਪਰ।
ਅੱਛਾ
ਕੱਲ੍ਹ ਨੂੰ ਸਾਜਰੇ ਸੁਹਾਗਾ ਮਾਰਨਾ ਲੈ ਆਪਾਂ ਨੇ, ਉਹ ਬੜੇ ਟਰੈਕਟਰ ਨਾਲ ਪਾ ਲਿਆ ਆਪਾਂ ਨੇ। ਮੈਂ ਫਾਲਿਆਂ ਨਾਲ ਵਾਹ ਦੇਣੇ ਸ਼ਾਮ ਨੂੰ, ਮੈਂ ਸਵੇਰੇ ਉਹਦੇ ਨਾਲ ਰੂਟਾਵੀਟਰ ਪਾ ਲਿਆਉਣਾ ਦੂਏ ਨਾਲ। ਇਹਨੂੰ ਉਦਣੇ ਛੇੜਨਾ ਜਿੱਦਣ ਬੀਜਣਾ ਇਹ, 2 ਦਿਨ ਤੱਕ ਇਹਨੂੰ ਸੁਹਾਗੇ ਨਾਲ ਸਵਾਰ ਕੇ ਦੱਬ ਦੇਣਾ ਹੈ, ਇਹਨੂੰ ਹਵਾ ਲੱਗ ਲੂਗੀ, ਉਹ ਖੁੱਲਾ ਛੱਡ ਦੇਣਾ ਆਪਾਂ ਨੇ ਆਇਓ।
ਠੀਕ ਆ। ਹਵਾ ਲੱਗ ਲੂਗੀ ਹੋਰ ਉਹਨੂੰ, ਹੋਰ ਹਵਾ ਲੱਗ ਲੂ। ਸੁਹਾਗਾ ਮਾਰ ਦੇ ਤੇ ਪੰਮ ਚਾ ਲੈ ਫੜੋ ਬਾਈ ਆਹ ਸਮੋਸਾ। ਭੁੱਖ ਲੱਗੀ ਹੋਣੀ ਮੈਨੂੰ ਪਤਾ ਬਾਈ, ਭੁੱਖ ਲੱਗੀ ਹੋਈ ਆ, ਮੈਨੂੰ ਲੱਗੀ ਤੁਹਾਨੂੰ ਵੀ ਲੱਗੀ ਹੋਣੀ ਹੈ।
ਬਹਿ ਜਾ,
ਨਾ ਫੜੋ,
ਰੱਖ ਦੇ ਉਰੇ ਹੁਣ।
ਠੀਕ ਇੱਥੇ ਰੱਖ ਹੋਣੇ ਯਾਰ, ਫੜ ਲੈ ਆ ਜਾ। ਦੂਆ ਕਿੱਥੇ ਗਲਾਸ? ਉਹ ਗਲਾਸ ਦੂਆ ਵੀ ਫੜਾ।
ਹਾਂ,
ਲੈ ਫੜ ਬਾਈ। ਹੁਣ ਤਾਂ ਖੱਦਰ ਤੇ ਹੀ ਮਿਲਿਆ। ਮੈਂ ਕਿਹਾ ਆਪਣਾ ਸਰਦਾਰ ਕੋਲ ਲੈ ਕੇ ਆਇਆ ਗਲਾਸ, ਬਾਹਰ ਕੱਢਣੇ ਆ, ਬਾਹਰ ਹੋਰ ਲੈ ਆਇਆ ਜਾ ਕੇ। ਇੱਕ ਭਈਏ ਨੂੰ ਲੈ ਕੇ ਆਇਆ ਇਹਦੇ ਨਾਲ ਦਾ। ਸਾਲਾ ਮੱਛਰ ਦੀ ਬਹੁਤ ਹੋ ਗਏ, ਅੱਖਾਂ ਪੈਣ ਲੱਗ ਗਿਆ ਸਾਲਾ। ਹੁਣ ਤਾਂ ਮੱਛਰਦਾਨੀ ਚਾਹੀਦੀ ਆ ਮੋਟਰਸਾਈਕਲ, ਮਖੌਲ ਦੀ ਗੱਲ ਨਹੀਂ। ਖਟਿਆਈ ਵੀ ਕੱਢ ਲਓ ਵਿੱਚ ਤੇ। ਲੈ ਖਟਿਆਈ ਵੀ ਕੱਢ ਲਓ ਯਾਰ। ਚਾਹੀਦਾ ਸਮੋਸਾ ਇੱਕ।
ਫੈਰ ਵੱਜਿਆ ਦਾ।
ਜਿੰਨਾ ਆਲੂ ਡਾਊਨ ਆ ਗਿਆ, ਓਨਾ ਸਵਾਦ ਲੱਗਦਾ ਹੁਣ ਸਮੋਸਾ।
ਕਿਹਦੇ ਲੱਗੇ ਆਇਆ ਇਹ?
ਗੁੱਲੂ ਦਾ ਤੇ।
ਇਹਨਾਂ ਵਾਲੀ ਆਲੂ ਆ ਫਿਰ ਇਹ।
ਤੇਰੇ ਵਾਲੇ ਆਲੂ ਦਾ ਹੀ ਸਵਾਦ ਆ ਭਾਈ।
ਇਹਨਾਂ ਵਾਲੇ ਆਲੂ ਪਏ ਆ, ਕਿਤੇ ਉਹ ਸਮੋਸੇ ਇੱਕ ਦਿਨ ਚ ਲੱਗ ਜਾਂਦੇ ਹੋਣੇ ਇੰਨੀਆਂ ਬੋਰੀਆਂ।
ਨਾ, ਨਾ।
ਬੈ ਡਿੱਕੇ।
ਉਹ ਤਾਂ ਦੋ ਬੋਰੀਆਂ ਦੇ ਕੇ ਆਉਂਦਾ ਨਾ ਮੈਂ।
ਰੋਜ਼।
ਦੂਏ ਦੀ ਇਹ।
ਸੱਤ ਬੋਰੀਆਂ ਦੇ ਕੇ ਆਇਆ ਉਹਨੂੰ ਮੈਂ।
ਸੱਤ ਬੋਰੀਆਂ।
ਇੰਨਾ ਵੀ ਨਾ ਕਹਿ।
ਇਹ ਸੱਤ ਬੋਰੀਆਂ ਦੇ ਕੇ ਆਇਆ।
ਬਹੁਤ ਨਿਕਲ ਹੈ।
ਰੋਜ਼ ਦੀ ਇੱਕ ਬੋਰੀ ਲੱਗਦੀ ਹੁੰਦੀ ਯਾਰ, ਉਹਦੀ ਇੱਕ ਬੋਰੀ ਆ।
ਇੱਕ ਲੱਗਦੀ ਆ।
ਇਹ ਆਲੂ ਆਪਣੇ ਹੀ ਆ।
ਹੋਰ ਲੈ ਲਾ, ਹੋਰ ਲੈ ਲਾ, ਦੋ ਦੋ ਲਿਆਇਆ ਮੈਂ। ਹੋਰ ਫੜਾ ਦੇ।
ਜੇ ਸੌਸ ਹੁੰਦੀ ਨਾ ਉਹ ਬੋਤਲ ਵਾਲੀ, ਫਿਰ ਆ ਜਾਣਾ ਵਧੀਆ।
ਤੁਸੀਂ ਪਾ ਦਿੱਤੀ ਸਾਲੀ।
ਉਹ ਕੀ ਮਖੌਲ ਕਰਦਾ ਤੂੰ? ਹਾਂ।
ਉਹ ਤਾਂ ਚੀਜ਼ ਤੀ, ਮਖੌਲ ਦੀ ਗੱਲ ਨਹੀਂ ਇਹ ਚ। ਉਹਦਾ ਘੈਂਟ ਆਈਟਮ ਸੀ। ਫੇਰ ਮਾਂਗੋ ਜਾ ਕੇ ਤੈਨੂੰ। ਫੜਾ ਸਮੋਸਾ ਭਾਈ।
ਲਾ ਤੇ ਬੂਟੇ ਉਹਨਾਂ ਨੇ।
ਬੂਟੇ ਸਾਰੇ ਲੱਗ ਗਏ, ਲੱਗੇ?
ਲੱਗ ਗਏ ਸਾਰੇ। ਗਿਣਦੇ ਤੇ ਬੂਟੇ, ਮੈਂ ਗਿਣ ਲਓ। ਬਾਕੀ ਜਿਹੜੇ ਹੁਣ ਮੈਂ ਗੈਲੇ ਚੱਕ ਲੇਗਾ, ਉਹ ਦੱਬਦੇ ਨੇ ਪਾਣੀ ਚ ਆਪਾਂ ਨੇ। ਹੈਂ?
ਖਰਚਾ ਵੱਧ ਗਿਆ ਹੁਣ। ਸਾਲਾ ਫਿਰ ਆਹ ਤਾਂ 500 ਬੂਟਾ ਲੱਗ ਗਿਆ।
ਮੈਂ 6 ਫੁੱਟ ਬੂਟਾ ਲਾਇਆ। ਲਾਈਨ ਨੇੜੇ ਹੋ ਗਈ ਅੱਗੇ ਨਾਲੋਂ ਬਹੁਤ। ਅੱਗੇ ਲਾਈਨ ਆਪਣੀ ਦੂਰ ਹੁੰਦੀ ਹੈ, ਹੁਣ ਹੋ ਗਈ 18.5 ਫੁੱਟ, ਸਮਝ ਲਾ। ਉਹਦਾ ਫਰਕ ਪੈਂਦਾ। ਜੇ ਦੋ ਲਾਈਨਾਂ ਵੱਧ ਗਈਆਂ, 50 ਬੂਟੇ ਵੱਧ ਗਏ।
ਸਾਲਾ ਸਮੋਸੇ ਦਾ ਸਾਈਜ਼ ਛੋਟਾ ਕਰਤਾ ਉਹਨਾਂ ਨੇ।
ਕਹਿ ਕੇ ਆਉਂਗਾ ਬਾਬੇ ਨੂੰ ਵੀ ਸਾਈਜ਼ ਬੜਾ ਕਰੋ। ਟਾਇਰ ਰਹਿ ਗਏ।
ਪਏ ਆ।
ਇੱਕ ਦੇ ਦੇ ਮੈਨੂੰ।
ਨਿਕਲ ਲੈਣਾ।
ਤੂੰ ਖਾ ਲਾ ਹੋਰ।
ਉਹਦਾ ਖਾ ਲੈਣਾ।
ਲੈ ਬਾਈ।
ਅਰੇ ਚੌਥੇ ਲਾਅ ਚ ਪਾ ਕੇ ਦੇਖੀਂ, ਚੌਥੇ ਲਾਅ ਚ।
ਲੋ, ਇਹ ਤਾਂ ਪਹਿਲਾ ਠੀਕ ਆ ਬੰਦਾ।
2000।
2000 ਚੱਕਰ ਪਹਿਲਾ। ਹਾਈ। ਇਹ ਲੈ ਬਈ, ਫੱਟੇ ਹੀ ਆ। ਉਹ ਲੰਬਾ ਗੇੜਾ ਦੇ ਲੈ ਇੱਕ।
ਮੈਂ ਕਹਿੰਦਾ ਗੰਨਾ ਸਾਲਾ ਪਾਣੀ ਲੱਗ
ਯਾਰਾ ਉਹਦਾ ਵਿਚਾਰਾ।
ਦੂਜਾ ਖਾਣਾ ਲਾ
ਹਾਂ।
ਇਕੱਠੀਆਂ ਕਰਦੇ ਰੱਸੀ ਜੀ ਖਿੱਚ ਕੇ।
ਕਟਾਈਓ ਬਾਹੂ ਤਾਂ ਆਇਓ ਮੁੜ ਆਉਂਦਾ ਹੈ ਮੈਸੀ ਮੰਗਣਾ ਹੀ।
ਹਾਂ, ਕਟਾਈ ਦਾ ਫਰਕ ਹੈ ਯਾਰ।
ਇਹਨੂੰ 4x4 ਕਰ ਲੈਂਦਾ ਨਾ, ਦੋਵੇਂ ਮੋੜ ਲੈਂਦਾ ਏ।
ਮੈਂ ਕਰੋ ਇਕੱਠੀਆਂ,
ਕਟਾਈ ਦਾ ਫਰਕ ਆ ਭਾਈ।
ਓਏ ਕਰੋ ਇਕੱਠੀਆਂ ਬਾਈ।
4x4 tractor ਨੂੰ ਆਇਆ ਬ੍ਰੇਕ ਦੱਬਣੇ ਦੀ ਲੋੜ ਨਹੀਂ ਮੋੜ ਪਰ, ਸਾਲਾ ਆਪੇ ਮੁੜੇ ਹੁੰਦਾ।
ਹੂੰ।
ਦੂਏ ਟਰੈਕਟਰ ਨੂੰ ਹਾਲੇ ਦੱਬਣੀ ਪੈਂਦੀ ਆ।
ਆ ਜਾਓ ਇਕੱਠੀਆਂ ਕਰਕੇ ਹੁਣ।
ਆਹ ਇਕੱਠੀਆਂ।
ਚੱਲ
ਆਹ ਫਾਇਦਾ 4x4।
ਕਹਿੰਦਾ ਆਜੋ ਇਕੱਠੀ ਕਰਕੇ ਆਪੇ ਕਰਨ ਲੱਗ।
ਇਕੱਠੀਆਂ ਦਾ ਉੱਪਰ ਦੀ ਹੋ ਜਾਣੀਆਂ ਇਹ।
ਹੁਣ ਫੇਰ ਬਾਲੇ ਲਿਆਉਣੇ ਹੁਣ।
ਆਵਾਜ਼ ਬਦਲ ਗਈ।
ਨੇਰੇ ਹੋਏ ਆਉਂਦੇ ਬਾਹਲੇ ਨਾ ਹੋਣਾ
ਓ ਆਵਾਜ਼ ਬਦਲ ਗਈ,
ਚੱਲ ਬੱਚੇ
ਬਦਲੂਗੀ।
ਭਰਮੀ ਹੋ ਗਈ।
ਤਾਂ ਫਿਰ ਐਂ ਕਰਦੇ ਆ, ਨੇੜੇ ਹੋ ਜਾਂਦੇ ਆ, ਉਹ ਵੀ ਕਰੀਏ, ਨਾਲੇ ਕੱਖ ਪਾਇਆ ਵਾ।
ਚੱਲ।
ਨੇਰੇ ਹੋਏ ਆਉਂਦੇ
ਫਾਲਿਆਂ ਝੱਟ ਦੇਖੇ ਕਿ ਫਿਰ
ਕਿਹੜਾ ਚੱਕਦਾ
ਕਾਹਦੇ ਨਾਲ?
ਫਾਲਿਆਂ ਝੱਟ ਟਰੈਕਟਰ ਫੋੜ ਹੱਥ ਨਾਲ।
ਅੱਗੇ ਛੱਡਦਾ
ਉਹ ਥੱਲੇ ਛੱਡ, ਲੇਬੜ ਕਾਹਦੇ ਚੱਕੀ ਵੀ ਆ?
ਥੱਲੇ ਛੱਡ
ਲੇਬੜ ਥੱਲੇ ਛੱਡ।
ਚੱਲ ਚੱਲ।
ਲੇਬੜ ਮਾੜੀ ਜੀ, ਮਾੜੀ ਜੀ, ਮਾੜੀ ਜੀ। ਵਾਹ ਵਾਹ, ਬਸ ਚੱਲ।
ਥੋੜੀ ਚੱਕ ਥੋੜਾ ਸਾਰਾ। ਚੱਲ ਹੋ ਜਾ।
ਦਾ ਦੂਹੇ ਚ ਬਣ ਖੇਤ।
ਇਹਦਾ ਰੂਟਾਵੀਟਰ ਬਣਾਉਣਾ।
ਹਾਂ, ਖੇਤ ਤਾਂ ਸੈੱਟ ਆ ਹੁਣ।
ਟਾਇਰ ਵੀ ਲਾ ਦੇ।
ਹੁਣ ਤਾਂ ਨਵੀਂ ਪਾਉਣ ਦੀ ਲੋੜ ਨਹੀਂ ਉਹਨੂੰ। ਹੌਲੀ ਹੌਲੀ ਚੱਲਦੇ। ਮੈਂ ਕਿਹਾ ਹੁਣ ਸਵੇਰ ਦੀ ਢੂਹੀ ਲੱਗੀ ਹੈ, ਸਵੇਰ ਦਾ ਜਿੱਦਾਂ ਉੱਠਿਆ ਮੈਂ 6 5 ਵਜੇ ਦਾ, ਹੁਣ ਬੈਠਾ ਇੱਕ ਮਿੰਟ। ਨਹੀਂ, ਸਵੇਰ ਦਾ ਕੋਈ ਵੀ ਨਹੀਂ ਬੈਠਾ ਹੈਗਾ। ਐ ਟਾਈਮ ਲੱਤਾਂ ਫਿਰ ਜਵਾਬ ਜਿਹਾ ਦੇਣ ਲੱਗ ਜਾਂਦੀ ਹੈ ਬਈ, ਐ ਟਾਈਮ ਲੱਤਾਂ ਜਵਾਬ ਦੇਣ ਲੱਗ ਜਾਂਦੀ ਹੈ। ਕੰਮ ਨਿਬੇੜ ਤਾਂ ਸਾਰੇ ਕੱਖ ਕੁੱਖ ਪਾ ਕੇ ਮੈਂ ਹੁਣ ਨਹਾਉਣਾ ਨਹਾਉਣਾ ਇੱਕ ਕੰਮ ਫਤਿਹ ਆ। ਹੁਣ ਵਾਹ ਕੇ ਆਉਣਾ ਖੇਤ ਰਾਤ ਨੂੰ, ਠੀਕ ਨੀ? ਸਵੇਰੇ ਸੁਹਾਗਾ, ਜਿੰਦਾ, ਰੂਟਾਵੀਟਰ ਤਿਆਰ ਕਰਕੇ ਆਉਣਾ। ਭਈਆ ਲੱਗ ਗਿਆ ਗੰਨੇ ਵੱਢਣ ਬੀਜ ਵਾਲਾ, ਬੀਜ ਦੀ ਹੁਣ 2-3 ਦਿਨ ਚ ਗੰਨਾ ਸਾਰਾ ਹੀ ਨਿਬੇੜੀਏ ਕੰਮ, ਠੀਕ ਨੀ? ਪਰਚੀ ਹੈ ਨਹੀਂ ਹਲੇ, ਇੰਨੇ ਨੂੰ ਗੰਨੇ ਕੱਢਦੀ ਹੈ ਸਾਰਾ ਹੀ। ਆਹ ਮੱਕੀ ਕਿੰਨੀ ਜਾ ਕੇ ਆਉਂਦਾ ਵੀ ਜੰਮਿਆ ਹੀ ਹੋਣੀ ਤੱਕ ਅੱਗੇ ਹਨਾ, ਲੱਗੀ ਹੋਣੀ ਨਹੀਂ ਕੱਲ ਜਾ ਕੇ ਆਉਂਦੇ ਆ। ਪਾਣੀ ਵੀ ਲਾਉਣਾ ਪੈਣਾ ਜੇ ਨਿਕਲਣ ਲੱਗੀ ਨਾ ਮਾੜੀ, ਜਦੇ ਪਾਣੀ ਲੱਗਣਾ ਉਹਨੂੰ।
ਹੂੰ।
ਪਿੱਤਲਾ ਪਿੱਤਲਾ ਜਾਂ ਪਤਲਾ ਪਤਲਾ ਲਾ ਕੇ ਚੱਲ, ਫੇਰ ਸਿੱਟਣਾ ਪੈਣਾ ਰੇ। ਦੇਖੂਗੇ ਮਸ਼ੀਨ ਦਾ ਲੋਟ ਆਉਂਦਾ ਕਿ ਛਿੱਟਾ ਦੇ ਦਈਏ। ਮਸ਼ੀਨ ਦਾ ਠੀਕ ਹੈ ਨਾ, ਘੰਟਾ ਕੁ ਲੱਗਣਾ ਹੈ, ਜੜ ਚ ਪੈ ਜੂਗਾ ਉਹਨਾਂ ਮਾੜਾ।
ਛਿੱਟਾ ਵੀ ਠੀਕ ਹੈ।
ਮਸ਼ੀਨ ਇਹ ਉਹ ਆ, ਮਸ਼ੀਨ ਨਾਲ ਪਾ ਦੂੰਗੇ।
ਛਿੱਟਾ ਵੀ ਠੀਕ ਹੈ, ਕੋਈ ਚੱਕਰ ਨਹੀਂ ਏਡਾ।
ਐਂ ਤਾਂ ਛਿੱਟਾ ਵੀ ਠੀਕ ਹੈ, ਜਿਹੜਾ ਯੂਰੀਆ ਦੂਰ ਤੇ ਕ੍ਰਾਸ ਕਰਦਾ, ਜਿਹੜਾ ਡਾਇਆ ਆਉਂਦਾ ਆਉਂਦਾ ਹੌਲੀ ਹੌਲੀ ਰੇਲੇ ਨੂੰ ਬੂਟੇ ਤੇ, ਜਿਹੜਾ ਯੂਰੀਆ ਇਹ ਬੂਟਾ ਖਿੱਚਦਾ ਇਹਨੂੰ, ਫਿਰ ਯੂਰੀਆ ਛੇਤੀ ਆਉਂਦਾ ਬੂਟੇ ਕੋਲ। ਇਹਦੀ ਦੂਰ ਥਈ ਮਾਰ ਹੈ, ਡਾਏ ਦੀ ਘੱਟ ਹੈ ਮਾਰ।
ਫਿਰ ਡਾਇਆ ਡਾਇਆ ਮਸ਼ੀਨ ਨਾਲ ਪਾ ਲਵੇ।
ਆ ਡਾਇਆ ਪਾਉਣਾ, ਡਾਇਆ ਤਾਂ ਹੁਣ ਪਿਆ ਬਈ ਇਹ ਥੱਲੇ, ਉਹਦਾ ਗੈਲੇ ਕੇਰਤਾ ਆਪਾਂ ਨੇ।
ਹੁਣ ਤਾਂ ਯੂਰੀਆ ਪਾਉਣਾ। ਯੂਰੀਆ ਛਿੱਟਾ ਤੇ ਫਿਰ।
ਯੂਰੀਆ ਪੈਣਾ ਹੁਣ ਤਾਂ, ਜਾਂ ਯੂਰੀਆ ਜਾਂ ਸੁੰਡੀ ਦੀ ਸੁੰਡੀ ਦੇਖਣੀ ਪੈਣੀ ਹੈ।
ਯੂਰੀਆ ਦਾ ਛਿੱਟਾ ਤੇ ਫਿਰ ਡਾਇਆ ਪਾਈ ਮਸ਼ੀਨ ਨਾਲ।
ਪਾਣੀ ਡਾਇਆ ਦਾ ਪਾਇਆ ਤਾਂ ਪਰ ਚਾਰ ਟੋਟੇ ਯੂਰੀਆ ਹੀ ਪੈਣਾ ਹੁਣ।
ਆ ਬਸ ਫਿਰ ਹੁਣ ਯੂਰੀਆ ਹੀ ਪੈਣਾ। ਛਿੱਟਾ ਦੇ ਫਿਰ ਤੂੰ ਕਰ ਪੰਗਾ ਲੈਣਾ।
ਛਿੱਟਾ ਦੇ ਦੇਣਾ ਇੱਕ, ਸਪਰੇਅ ਕਰ ਦੂੰਗੇ।
ਮਸ਼ੀਨ ਨਾਲ ਟਾਈਮ ਬਹੁਤ ਲੱਗਦਾ।
ਟਾਈਮ ਤਾਂ ਜੇ ਟਾਈਮ ਹੋਵੇ ਤਾਂ ਹੈ ਵਧੀਆ, ਜਿੱਥੇ ਟੋਟਾ ਪੈਣਾ ਉੱਥੇ ਸਰਦਾ ਵੀ ਫਿਰ ਅੱਧੇ ਟੋਟੇ ਨਾਲ ਹੈ।
ਇੱਕ ਸਭ
ਹਾਂ, ਕੰਮ ਵੀ ਨਿਬੜਦਾ ਪਿਆ, ਇਹ ਤਾਂ ਕੰਮ ਤਾਂ ਨਿਬੜਦਾ, ਫਿਰ ਤੈਨੂੰ ਵੀ ਪੈਸੇ ਪਾਦੇ ਆ।
ਕੰਮ ਵੀ ਨਿਬੜਦਾ। ਹੂੰ।
ਜਿੱਥੇ ਇੱਕ ਟੋਟੇ ਨੇ ਕੰਮ ਕਰਨਾ ਉੱਥੇ ਫਿਰ ਅੱਧੇ ਨਹੀਂ ਕਰਨਾ। ਹਾਂ ਹਾਂ, ਸਪਰੇਅ ਹੋਣੀ ਉਦੋਂ ਜਦੋਂ ਵੀ ਪੱਤੇ ਮੈਂ ਗਲੀ ਨਿਕਲਣ ਲੱਗੀ, ਸੁੰਡੀ ਦੀ ਨਿਗਾਹ ਰੱਖਣੀ ਪੈਂਦੀ ਆ, ਫੇਰ ਸਪਰੇਅ ਕਰ ਦੇਣੀ। ਮੈਂ ਹੁਣ ਤਾਂ ਪਾਣੀ ਦੀ ਬੁਲਬੁਲਾ ਜਾਂਦੀ, ਪੱਕਦੀ ਨਹੀਂ ਇਹ ਜਿੱਦਣ ਜੰਮੇ ਹੀ ਪੂਰੀ। ਪਾਣੀ ਦੀ ਬੁਲਬੁਲਾ, ਪਾਣੀ ਲਾਈ ਆ, ਯੂਰੀਆ ਸਿੱਟੀ ਆ। ਆਹ, ਗੰਨੇ ਭਰਿਆ ਹੁਣ, ਰੋਹੀ ਰੋਹੀ ਗੰਨੇ ਭਰੇ ਆ। ਜਦ ਥਾਈ ਹੁਣ ਕਣਕ ਨਹੀਂ ਵੱਢ ਹੁੰਦੀ, ਜਦ ਥਾਈ ਗੰਨੇ ਭਰੇ ਆ। ਕਣਕ ਵੱਢ ਹੋ ਗਈ ਫੇਰ ਗੰਨੇ ਭਰੇ ਆ, ਜਦ ਥਾਈ ਧਾਨ ਨਹੀਂ ਲੱਗਦੇ।
ਕਿੱਲੇ ਵੀ ਗਾਹਾਂ ਨੂੰ ਗੰਨੇ ਦੇ ਬੜੇ ਪੈ ਹੋ ਗਏ ਕਿ ਮੰਨ ਕੇ ਚੱਲ ਤੂੰ। ਡੇਢ, ਡੇਢ ਔਰ ਡੇਢ ਔਰ ਢਾਈ, ਡੇਢ ਔਰ ਢਾਈ ਚਾਰ ਹੋ ਗਏ ਨਾ।
ਚਾਰ।
ਡੇਢ ਔਰ ਢਾਈ ਚਾਰੇ ਹੋ ਗਏ।
ਹੂੰ ਹੂੰ ਹੂੰ
ਚਾਰ, ਚਾਰ ਤੇ ਪੰਜ,
9।
ਹੈਂ?
9।
ਨੌ, ਨੌ ਤੇ ਦੋ, 11 ਕਿੱਲੇ ਗੰਨੇ ਦੇ ਆ ਹੁਣ ਗਾਹਾਂ ਨੂੰ।
11।
ਉਹ ਤੇ ਗਾਹਾਂ ਨੂੰ ਦੇਖਦੇ 11 ਗੰਨੇ ਦੇ ਆ, ਬਾਕੀ ਧਾਨ ਦੇਖਦੇ ਕਿੰਨੇ ਕੁ ਲੱਗਦੇ ਆ ਹੁਣ। ਉਹ ਗਾਹਾਂ ਨੂੰ ਫਿਰ ਪੱਟ ਵੀ ਉਹਨਾਂ ਗੰਨਾ ਹੋਰ ਵਧਾਉਣਾ ਪੈਣਾ ਆਪਾਂ ਨੂੰ, ਜਿਹੜਾ ਮੁੰਡਾ ਹੁਣ ਪੱਟ ਹੋ ਜਾਣਾ ਗਾਹਾਂ ਨੂੰ, ਗਾਹਾਂ ਨੂੰ ਹੋਰ ਵਧਾ ਦੇਣਾ ਫਿਰ।
ਹੂੰ
ਗਾਹਾਂ ਨੂੰ ਮੈਂ ਇਹਦਾ ਵੀ 11 ਤੇ 15 ਬਜਾਰੂਗੀ ਸੂਈ, ਰੱਬ ਸੁੱਖ ਰੱਖੇ, ਠੀਕ ਨਹੀਂ? ਕਰਨੇ ਕਰਾਉਣੇ ਵਾਲਾ ਤਾਂ ਮਹਾਰਾਜ ਇਹ, ਆਪਾਂ ਕੀ ਕਰਨੇ ਵਾਲੇ ਆ, ਕਰਨਾ ਤਾਂ ਉਹਨੇ ਹੀ ਹੈ, ਠੀਕ ਨਹੀਂ? ਆਪਣਾ ਕੰਮ ਹੈ ਮਿਹਨਤ ਕਰਨਾ ਬਈ, ਕਰੀ ਚੱਲੋ, ਦੇਣਾ ਮਹਾਰਾਜ ਨੇ।
ਹੂੰ।
ਵਾਹ, ਸਿੱਧੀਆਂ ਦੱਬਤੀਆਂ ਮੈਂ ਲਿਆ ਕੇ ਜਿਹੜੀਆਂ ਬਚੀਆਂ ਦੀਆਂ, ਹੁਣ ਮੈਂ ਕਿਹਾ 4 ਦਿਨ ਪਈਆਂ ਰਹੂੰਗੇ ਪਾਣੀ ਚ ਵਿੱਚ ਫੇਰ।
16 ਹੀ ਭਿੱਜਿਆ। ਵਧੀਆ।
ਹੋਰ ਕਿਆ, 4 ਦਿਨ ਪਈਆਂ ਰਹੀਆਂ, 4 ਦਿਨ ਮੈਂ ਉਹ ਗੰਨਾ ਖਾਲੀ ਹੋ ਜਾਣਾ, ਉੱਥੇ ਲਾ ਦੂੰਗੇ, ਨਾਲੇ ਪਾਣੀ ਪੀ ਲੂੰਗੀਆਂ ਇਹ। ਥੈਲੇ ਰੱਖ ਤੇ ਫੇਰ ਉੱਪਰ ਇਹਦੇ।
ਹੂੰ।
ਸਾਲਾ ਮੁਸਕ ਮਾਰਨ ਲੱਗ ਗਿਆ ਪਾਣੀ ਤੇ ਹੁਣ।
ਪਾਣੀ ਕਿੱਦਾਂ ਖੜਾ, ਮੁਸਕ ਆਉਣਾ ਹੀ ਤੇ ਇਹਦਾ ਤੈਨੂੰ ਬਾਹਰ ਕੱਢਣਾ ਪੈਣਾ ਆ।
ਹਾਂ, ਮੁਸਕ ਮਾਰਨ ਲੱਗ ਗਿਆ ਇਹਦੇ ਤੇ। ਇੱਕ ਮੱਛਰ ਬਹੁਤ ਮੋਟਾ ਹੋ ਗਿਆ ਉੱਪਰ ਇਹਦੇ।
ਕਣਕ ਨੂੰ ਪਾਣੀ ਲਾਈ ਜੀ, ਪਾਣੀ ਗਿਰਦੀਆਂ ਸੀ।
ਇਹ ਤਾਂ ਮੇਰੀ ਗੱਲ ਸੁਣ, ਆਪਾਂ ਨੇ ਨਾ ਪੈਪ ਭਰ ਲੈਣਾ ਹੈ।
ਪੈਪ ਨਿਕਲਣਾ ਇਹ, ਪੈਪ ਨਿਕਲੂਗਾ।
ਹਾਂ, ਉੱਧਰ ਕਣਕ ਛੱਡ ਦੇਣਾ ਬਸ, ਇੱਥੇ ਸੂਟਾ ਮਾਰ ਲੈਣਾ ਪੈਪ ਭਰ ਕੇ ਪਾਣੀ ਪਾ ਕੇ ਇਹਦੇ ਵਿੱਚ ਰੱਖ ਕੇ ਉੱਧਰ ਛੱਡ ਦੇਣਾ ਬਸ।
ਹੂੰ। ਸੂਟਾ ਮਰਾ ਕੇ, ਹਾਂ। ਉਹ ਨੀਵਾਂ ਕਿੰਨਾ ਕਹੋ
ਕਿਹੜਾ? ਜਿੱਥੇ ਇਹ ਪਾਣੀ ਹੈ, ਜਿੱਥੇ ਹੁਣ ਪਾਣੀ ਹੈ ਇਹ, ਉੱਥੇ ਧਰਤੀ ਹੈ ਪਰਾਂ।
ਪਾਣੀ ਨਾਲ? ਹਾਂ, ਉੱਚਾ ਫਿਰ ਉਹ, ਉੱਚਾ ਏ ਉਹ ਪਰਲਾ ਖੇਤ।
ਹੈ? ਕਿਹੜਾ? ਨਾ ਨਾ ਨਾ, ਜਿੱਥੇ ਪਾਣੀ ਇਹਦਾ ਟੋਆ, ਜਿੱਥੇ ਹੁਣ ਜਿੰਨਾ ਡੂੰਘਾ ਟੋਆ ਹੈ, ਟੋਆ ਖੇਤ ਦੇ ਬਰਾਬਰ ਹੈ, ਪਾਣੀ ਸਾਰੇ ਨਿਕਲ ਜਾਣਾ ਉਧਰ ਨੂੰ, ਸੂਟੇ ਨਾਲ ਖਿੱਚ ਲੈਣਾ ਤਾਂ
ਔਰ ਲੈਵਲ ਲੈਵਲ ਕਾ ਨਿਕਲਣਾ, ਜੇ ਇਹਦਾ ਧਰਤੀ ਨੀਵੀਂ ਦੇ ਜਦ ਤੱਕ ਪਾਣੀ ਉੱਚਾ ਇੱਧਰ ਰਿਹਾ ਤਾਂ ਨਿਕਲ ਜਾਣਾ।
ਬਰਾਬਰ ਹੈ।
ਜਦ ਆ ਗਿਆ ਫਿਰ ਐਂਡ 'ਚ ਮਾੜਾ ਮੋਟਾ ਰਹਿ ਜੂਗਾ ਬਸ।
ਬਸ ਉਹ ਤਾਂ ਫਿਰ ਆਪਾਂ ਨੇ ਕੱਢ ਵੀ ਦੇਣਾ ਮਾੜਾ ਮੋਟਾ, ਠੀਕ ਨਹੀਂ?
ਹੂੰ। ਉਹਦਾ ਮਿੱਟੀ ਪੈ ਗਈ ਤਾਂ ਸੁੱਕਣਾ ਉਹਨੇ।
ਬਸ ਉਹਦੇ ਬਾਅਦ ਦੇਖਦੇ ਹਾਂ।
ਲੈ ਭਾਈ, ਅੱਜ 47 ਦੀ ਟੈਸਟਿੰਗ ਹੋ ਗਈ।
ਹਾਂ, 47 ਖਿੱਚਤਾ ਅੱਜ,
ਹੁਣ ਅੱਜ 60 ਦੀ ਕਰਨੀ ਹੁਣ।
ਹੁਣ 60 ਚੱਲਿਆ ਫੋੜ।
60 ਦੀ ਤਾਂ ਹੋ ਗਈ ਸਾਰੀ, ਇਹਦਾ ਬਸ ਹੁਣ ਛੱਡਤਾ ਕੰਮ ਪਰ ਛੱਡਤਾ ਹੁਣ ਇਹ।
ਇਹ ਤਾਂ ਹੁਣ ਖੇਤ ਬਾਹਰ ਚੱਲਿਆ, ਬਾਹ ਕੇ ਛੱਡਿਆ ਉਹਨੇ, ਹੁਣ ਖੂੰਜੇ ਖਾਂਜੇ ਲੈ ਹੋ ਜੂਗੇ ਫਾਲਿਆਂ ਨਾਲ, ਠੀਕ ਨਹੀਂ?
ਹੂੰ। ਚਲੋ ਭਾਈ, ਹੁਣ ਅੱਜ 60 ਦੀ ਵਾਰੀ ਆ ਗਈ।
ਵੱਜ ਜਾਣੇ ਨੂੰ 9-10 ਵੱਜ ਜਾਣੇ ਰਾਤ ਨੂੰ। ਹਾਂ, 60 ਦੀ ਆ ਗਈ ਵਾਰੀ ਹੁਣ।
ਚਲੋ ਭਾਈ, ਠੀਕ ਆ।
ਓਕੇ ਜੀ, ਓਕੇ।